ਕੀ ਨਾਂ ਤੁਹਾਡਾ ਜੀ?
ਸੰਦੀਪ ਕੌਰ ਜੀ।
ਸੰਦੀਪ ਜੀ, ਅੱਜ ਤੁਸੀਂ ਮੀਟਿੰਗ ਕਰ ਰਹੇ ਹੋ, ਕੀ ਮੁੱਦਾ ਤੁਹਾਡਾ?
ਮੁੱਦਾ ਇਹ ਹੈ ਜੀ, ਧਾਲੀਵਾਲ ਬੇਟ ਤੋਂ ਜੀ ਉਹ ਕੁੜੀ ਗਈ ਸੀ ਹੋਲੇ ਮਹੱਲੇ ਤੇ।
ਹਾਂਜੀ।
ਨਵਜੋਤ ਕੌਰ, ਕੁਲਦੀਪ ਸਿੰਘ ਦੀ ਪਤਨੀ ਹੈ ਜੀ ਉਹ, ਤੇ ਆਹ ਦੋ ਬੱਚੇ ਆ ਉਹਨਾਂ ਦੇ। ਤੇ ਉਹ ਹੋਲੇ ਮਹੱਲੇ ਤੋਂ ਹੀ ਗੁੰਮ ਹੋ ਗਈ ਆ।
ਠੀਕ ਹੈ ਜੀ।
ਤੇ ਉਦੋਂ ਤੋਂ ਉਹਨਾਂ ਦਾ ਪਰਿਵਾਰ ਲੱਭਣ ਡਿਆ ਆ ਤੇ ਢਿਲਵਾਂ ਥਾਣੇ ਉਹਨਾਂ ਨੇ ਦਰਖਾਸਤ ਵੀ ਦਿੱਤੀ ਆ, ਕੋਈ ਕਾਰਵਾਈ ਨਹੀਂ ਹੋਈ। ਅਸੀਂ ਚਾਹੁੰਦੇ ਆ ਵੀ ਉਹ ਕੁੜੀ ਲੱਭੀ ਜਾਵੇ, ਲੱਭ ਜਾਵੇ ਤੇ ਆਪਣੇ ਬੱਚਿਆਂ 'ਚ ਆਵੇ।
ਤੇ ਇਹਨਾਂ ਦੇ ਪਤੀ ਕਿੱਥੇ ਆ? ਉਹ ਵਿੱਚ ਨਹੀਂ ਆਏ?
ਉਹਨਾਂ ਦੇ ਪਤੀ ਇਸ ਟਾਈਮ ਕਿਸੇ ਕੰਪਨੀ 'ਚ ਕੰਮ ਕਰਦੇ ਆ ਬਹੁਤ ਦੂਰ।
ਉਹਨਾਂ ਦੇ ਧਿਆਨ 'ਚ ਹੈ ਕਿ ਉਹ ਲੜਕੀ
ਹਾਂਜੀ, ਉਹਨਾਂ ਨੂੰ ਪਤਾ ਆ, ਪਰ ਇਹਨਾਂ ਨੂੰ, ਪਰਿਵਾਰ ਨੂੰ ਨਹੀਂ ਪਤਾ। ਪਰਿਵਾਰ ਦੇ ਵਿੱਚੋਂ ਹੀ ਉਹ ਵਿਛੜ ਗਈ 9:30 ਵਜੇ, 13 ਤਰੀਕ।
13 ਮਾਰਚ ਯਾਨੀ?
ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਰੱਖਦੇ ਹੋ?
ਮੰਗ ਇਹ ਰੱਖਦੇ ਆ ਵੀ ਸਾਨੂੰ ਕੁੜੀ ਲੱਭੀ ਜਾਵੇ, ਕਾਰਵਾਈ ਕੀਤੀ ਜਾਵੇ, ਉਹਨੂੰ ਲੱਭਿਆ ਜਾਵੇ ਤੇ ਆਪਣੇ ਬੱਚਿਆਂ 'ਚ ਉਹ ਆਵੇ।
ਧੰਨਵਾਦ।
ਧੰਨਵਾਦ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਬਲਵਿੰਦਰ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਬਿਆਸ ਦੇ।
ਠੀਕ ਹੈ ਜੀ। ਕੀ ਗੱਲ ਹੋਈ, ਤੁਸੀਂ ਅੱਜ ਮੀਡੀਆ 'ਚ ਆਪਣਾ ਬਿਆਨ ਦੇ ਰਹੇ ਹੋ?
ਅਸੀਂ ਇਹ ਕਰਕੇ ਆਏ ਹਾਂ ਕਿ ਸਾਡੇ ਨਾਲ ਸਾਡੀ ਨਵਜੋਤ ਕੌਰ ਗਈ ਸੀ ਤੇ ਮੇਲੇ 'ਚ ਸਾਡੇ ਨਾਲ ਹੀ ਗੁੰਮ ਹੋ ਗਈ। ਅਸੀਂ ਘਰ ਆ ਕੇ ਸਾਨੂੰ ਲੱਭੀ ਨਹੀਂ।
ਕੀ ਤੁਹਾਨੂੰ ਨਵਜੋਤ ਲੱਗਦੀ ਕੀ ਤੁਹਾਡੀ?
ਮੇਰੀ ਬੇਟੀ ਹੈ ਜੀ।
ਠੀਕ ਹੈ ਜੀ। ਤੁਹਾਡੇ ਨਾਲ ਮੇਲੇ ਤੇ ਉਸ ਤੋਂ ਬਾਅਦ ਗਵਾਚ ਗਈ ਉੱਥੇ?
ਹਾਂਜੀ, 9:30 ਵਜੇ ਟਾਈਮ।
ਤੇ ਦਿਮਾਗੀ ਹਾਲਤ ਵਗੈਰਾ ਠੀਕ ਹੈ ਇਹਦੀ?
ਹਾਂਜੀ, ਬਿਲਕੁਲ ਠੀਕ ਆ।
ਠੀਕ ਹੈ। ਤੇ ਤੁਹਾਨੂੰ ਕੀ ਸ਼ੱਕ ਹੈ, ਕੀ ਹੋਇਆ ਕੀ ਤੁਹਾਡੀ ਬੇਟੀ ਨਾਲ?
ਸਾਨੂੰ ਸ਼ੱਕ ਵਾ ਕਿ ਜਾਂ ਹੁਣ ਕਿਸੇ ਦੇ ਨਾਲ ਚਲ ਗਈ ਜੀ।
ਹਾਂਜੀ।
ਆਵੇ ਘਰ ਆਪਣੇ ਬੱਚਿਆਂ ਦੇ ਕੋਲ।
ਠੀਕ ਹੈ ਜੀ।
ਹਾਂਜੀ।
ਇਸ ਬਾਬਤ ਤੁਸੀਂ ਕਿਤੇ ਥਾਣੇ 'ਚ ਰਿਪੋਰਟ ਦਿੱਤੀ ਆ?
ਹਾਂਜੀ, ਢਿਲਵੀਂ।
ਢਿਲਵਾਂ ਥਾਣੇ। ਤੇ ਜਿਹੜਾ ਇਸ ਲੜਕੀ ਦਾ ਘਰ ਵਾਲਾ ਵਾ, ਹਸਬੈਂਡ ਉਹਦਾ?
ਉਹ ਕੰਪਨੀ 'ਚ ਵਾ ਜੀ।
ਠੀਕ ਹੈ ਜੀ। ਤੇ ਉਹਨਾਂ ਦਾ ਕੀ ਕਹਿਣਾ ਇਸ ਬਾਰੇ?
ਉਹ ਵੀ ਕਹਿੰਦਾ ਆਪਣੇ ਬੱਚੇ ਆ ਕੇ ਸੰਭਾਲੇ।
ਠੀਕ।
ਹਾਂਜੀ।
ਹੁਣ ਤੁਹਾਡੀ ਮੰਗ ਇਹੀ ਹੈ ਕਿ ਤੁਹਾਡੀ ਬੇਟੀ ਘਰ ਆਵੇ ਵਾਪਸ?
ਹਾਂਜੀ, ਹਾਂਜੀ।
ਠੀਕ ਹੈ। ਧੰਨਵਾਦ ਜੀ।
ਧੰਨਵਾਦ।
ਹਾਂਜੀ ਸਰ, ਕੀ ਨਾਂ ਤੁਹਾਡਾ?
ਸਭ ਤੋਂ ਪਹਿਲਾਂ ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਗੁਰਪ੍ਰੀਤ ਸਿੰਘ, ਜਨਰਲ ਸੈਕਟਰੀ ਪੰਜਾਬ, ਭਾਰਤੀ ਆਮ ਜਨਤਾ ਪਾਰਟੀ ਜੀ।
ਧਾਰੀਵਾਲ ਸਾਹਿਬ, ਅੱਜ ਦੀ ਜਿਹੜਾ ਪ੍ਰੈਸ ਕਾਨਫਰੰਸ ਆ, ਇਸ ਵਿਸ਼ੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਵਿਸ਼ਾ ਬਹੁਤ ਗੰਭੀਰ ਹੈ ਜੀ।
ਹਾਂਜੀ।
ਇਹ ਦੋ ਬੱਚੇ ਨੇ, ਨਵਜੋਤ ਕੌਰ ਕੁੜੀ ਆ, ਜੋ ਕਿ ਅਨੰਦਪੁਰ ਸਾਹਿਬ ਮੇਲੇ ਤੇ ਗਈ ਸੀ 13 ਤਰੀਕ ਨੂੰ।
ਠੀਕ ਹੈ।
ਉੱਥੋਂ ਫਿਰ ਆਪਣੇ ਪਰਿਵਾਰ ਤੋਂ ਵਿਛੜ ਗਈ ਆ। ਦਿਮਾਗੀ ਹਾਲਤ ਉਹਦੀ ਬਿਲਕੁਲ ਠੀਕ ਆ। ਅਸੀਂ ਇਹੀ ਮੰਗ ਕਰਦੇ ਹਾਂ ਕਿ ਉਹ ਜਿਹੜੀ ਕੁੜੀ ਵਿਛੜੀ ਹੋਈ ਆ, ਉਹ ਆਪਣੇ ਵਾਪਸ ਪਰਿਵਾਰ 'ਚ ਆਵੇ ਔਰ ਆਪਣੇ ਬੱਚੇ ਦੀ ਦੇਖ ਰੇਖ ਕਰੇ।
ਠੀਕ ਹੈ।
ਹਾਂਜੀ।
ਇਸ ਬਾਬਤ ਇਹਨਾਂ ਨੇ ਢਿਲਵਾਂ ਥਾਣੇ ਵੀ ਕੰਪਲੇਂਟ ਦਿੱਤੀ, ਸੁਣਵਾਈ ਨਹੀਂ ਹੋ ਰਹੀ।
ਸਰ, ਇਹਨਾਂ ਨੇ ਢਿਲਵਾਂ ਥਾਣੇ ਦਰਖਾਸਤ ਦਿੱਤੀ ਪਈ ਆ, ਉਹਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ। ਔਰ ਅਸੀਂ ਪ੍ਰਸ਼ਾਸਨ ਤੋਂ ਵੀ ਇਹ ਮੰਗ ਕਰਦੇ ਹਾਂ, ਕੁੜੀ ਦੀ ਭਾਲ ਕਰਕੇ ਪਰਿਵਾਰ ਦੇ ਤੇ ਬੱਚਿਆਂ ਦੇ ਹਵਾਲੇ ਕੀਤੀ ਜਾਵੇ।
ਠੀਕ ਹੈ।
ਜੈ ਭੀਮ, ਜੈ ਭਾਰਤ।